ਵਾਹਿਗੁਰੂ, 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 ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਨਾਨਕ ਦੇਵ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਵਾਲੇ ਵੀਰਾਂ ਭੈਣਾਂ ਵੱਲੋਂ ਜਿਹੜੀ ਹੜ੍ਹ ਪੀੜਤਾਂ ਦੇ ਲਈ 200 ਗੱਦੇ ਦੀ ਸੇਵਾ ਕੀਤੀ ਜਾ ਰਹੀ ਹੈ, ਉਹ ਆਪਾਂ ਅੱਜ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak Dev ji charity trust Italy ਵੱਲੋਂ ਜੋ ਗੱਦਿਆਂ ਦੀ ਸੇਵਾ ਕੀਤੀ ਗਈ ਆ, 100 ਗੱਦਾ ਯਾਨੀ ਕਿ 200 ਪੀਸ ਲੈ ਕੇ ਅੱਜ ਅੰਮ੍ਰਿਤਸਰ ਸਾਹਿਬ ਪਹੁੰਚੇ ਆ। ਇੱਥੇ ਜੋ ਇਹ ਹਿੰਮਤ ਮਹਿਲ ਪੈਲਸ ਆ, ਉਹਦੇ ਵਿੱਚ ਲਾਹ ਰਹੇ ਆ ਜੀ। ਸੇਵਾਦਾਰ ਲਾਹ ਰਹੇ ਨੇ। ਸੁਬਾਹ ਟਰਾਲੀਆਂ ਤੇ ਲੱਦ ਕੇ ਉੱਥੇ ਜਿੱਥੇ ਨੁਕਸਾਨ ਹੋਇਆ ਹੋਇਆ ਉੱਥੇ ਪਹੁੰਚਾਉਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।